ਸਭ ਨੂੰ ਜਾ ਰਹੇ ਸੀਗੇ ਆਹ ਤਾਂ ਪਰਾਪੀ ਬੰਦ ਕਰਿਆ ਕੋਈ ਬੰਦ ਫੋਰਸਾਂ ਲਾਈਆਂ ਰਸਤੇ 'ਚ ਦੇਖੋ ਟ੍ਰੈਫਿਕ ਬੰਦ ਕਰ ਰੱਖਿਆ ਸਾਡੇ ਤੋਂ ਬਾਅਦ ਜਿਹੜਾ ਸੰਭੀ ਖੜਾ ਸੋ ਵੱਡੀ ਗਿਣਤੀ ਦੇ ਵਿੱਚ ਫੋਰਸ ਲਾਈ ਹੋਈ ਹੈ ਬਾਈ ਰਸਤਾ ਬੰਦ ਕਰਿਆ ਹੋਇਆ ਬਾਈ ਕੁ ਜਿਸ ਦਾ ਖਾਲਸਾ ਬਾਈ ਇੱਧਰ ਸੋ ਅੱਜ ਅਸੀਂ ਸ਼ੰਭੂ ਬਾਰਡਰ ਤੇ ਜੋ ਆਪਣੀਆਂ ਟਰਾਲੀਆਂ ਨੇ ਜਾਂ ਸਾਧਵੇਂ ਜਿੰਨੇ ਵੀ ਹੋਰ ਹੋਣਾਂ ਦੀ ਤਲਾਸ਼ ਦੇ ਵਿੱਚ ਜਾ ਰਹੇ ਹਾਂ ਕਿਉਂਕਿ ਵਕਵਾ ਤੋਂ ਪਿੰਡਾਂ ਤੋਂ ਸਾਨੂੰ ਸੁਨੇਹੇ ਆਉਂਦੇ ਨੇ ਨਿੱਤੇ ਸੋ ਤਾਂ ਕਿ ਅਸੀਂ ਪਤਾ ਕਰੀਏ ਕਿ ਉੱਥੇ ਦੀ ਕੀ ਸਥਿਤੀ ਹੈ ਕੀ ਮਾਹੌਲ ਆ ਸੋ ਅੱਜ ਸਾਨੂੰ ਰਸਤੇ ਦੇ ਵਿੱਚ ਕਨੌਰ ਦੇ ਲਾਗੇ ਇੱਥੇ ਪ੍ਰਸ਼ਾਸਨ ਵੱਲੋਂ ਲਾਕੇਬੰਦੀ ਕੀਤੀ ਗਈ ਹੈ ਸੋ ਸਾਨੂੰ ਰੋਕਿਆ ਗਿਆ ਹੈ ਅੱਗੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਇਹ ਕਹਿੰਦੇ ਜੀ ਮੁੜ ਕੇ ਆਓ ਰਾਜਪੁਰੇ ਵੱਲ ਦੀ ਆਓ ਰਾਜਪੁਰੇ ਵੱਲ ਦੀ ਜਾਵਾਂਗੇ ਉੱਧਰ ਖੜੇ ਹੋਣਗੇ ਉਹ ਕਹਿਣਗੇ ਹੋਰ ਪਾਸੇ ਚੋ ਇਸ ਲਈ ਤੋਂ ਆਪਣਾ ਜਿਹੜਾ ਸਾਧਨ ਨੇ ਟਰਾਲੀਆਂ ਨੇ ਜਾਂ ਜਿੰਨੇ ਤਰ੍ਹਾਂ ਦੇ ਹੋਰ ਆਪਣਾ ਸਮਾਨ ਉੱਥੇ ਪਿਆ ਉਹ ਆਪਾਂ ਨੂੰ ਚੁੱਕਣ ਤੋਂ ਵੀ ਸਰਕਾਰ ਰੋਕ ਰਹੀ ਆ ਇੱਕ ਪਾਸੇ ਕਿੱਥੇ ਤੁਹਾਡੇ ਸਾਹਮਣੇ ਦੇਖਿਆ ਤੁਸੀਂ ਪ੍ਰਸ਼ਾਸਨ ਲਵੇ ਖੜਕੇ ਵੀ ਲੋਕ ਜਿਹੜੇ ਲਵੇ ਦੇ ਪਿੰਡਾਂ ਦੇ ਨੇ ਜਾਂ ਹੋਰ ਲੋਕ ਨੇ ਉਹ ਲੈ ਕੇ ਜਾ ਰਹੇ ਨੇ ਜਿਹੜੀਆਂ ਪਰ ਪਰ ਲੈ ਕੇ ਜਾਂਦੇ ਨੇ ਸਾਡੇ ਸਮਾਨ ਦੀਆਂ ਸਾਡਾ ਖੁੱਦ ਸਮਾਨ ਆ ਉਹ ਸਮਾਨ ਸਾਨੂੰ ਨਹੀਂ ਚੱਕਣ ਦਿੱਤਾ ਜਾ ਰਿਹਾ ਲੋਕਾਂ ਨੂੰ ਚੁਕਾਇਆ ਜਾ ਰਿਹਾ ਇਹ ਸਰਕਾਰ ਦੀ ਕਰਤੂਤ ਹੈ ਤੁਸੀਂ ਦੇਖ ਸਕਦੇ ਤੁਸੀਂ ਵੀ ਦੱਸੋ ਪ੍ਰਧਾਨ ਜੀ ਤੇ ਗੱਲ ਇਹ ਹੈ ਜੋ ਗੱਲ ਪ੍ਰਧਾਨ ਜੀ ਕਰਕੇ ਗਏ ਨੇ ਤੇ ਉਹ ਗੱਲ ਵੀ ਸਹੀ ਆ ਤਾਂ ਜਦੋਂ ਅਸੀਂ ਯਾਰਾ ਹੁਣ ਇੰਨਾ ਪਹਿਨਾ ਹੀ ਅਤਿਆਚਾਰ ਸਰਕਾਰ ਦਾ ਅਸੀਂ ਸਹਿ ਰਹੇ ਆ ਤਾਂ ਹੁਣ ਮੰਨ ਲਓ ਅਸੀਂ 11500 ਦਾ ਡੀਜਲ ਆ 10-10 ਰੁਪਏ ਕਰਕੇ ਬਈ ਜੇਬਾਂ 'ਚੋਂ ਲੋਕਾਂ ਮਿਆਂ ਤੋਂ ਅਸੀਂ ਅੱਜ ਇੱਥੇ ਮਿਹਨਤ ਕਰਕੇ ਆਏ ਆ ਮੰਨ ਲਓ ਸਾਡੀਆਂ 5 ਟਰਾਲੀਆਂ 25 ਲੱਖ ਰੁਪਏ ਦੇ ਹਿਸਾਬ ਨਾਲ ਨੇ 18-18 ਦਾ ਪੂਰੀਆਂ ਟਰਾਲੀਆਂ ਨੇ ਸਾਡੀਆਂ ਤਾਂ ਜੇ ਬਈ ਅਸੀਂ ਉਹ ਟਰਾਲੀਆਂ ਵੀ ਨਹੀਂ ਲੱਭ ਸਕਦੇ ਤਾਂ ਲਾ ਲਓ ਵੀ ਅਸੀਂ ਨਹੀਂ ਬਾੜ ਦੇ ਉੱਤੇ ਭੁੱਖ ਨਾ ਪਾਣੇ ਆਏ ਆ ਸਾਨੂੰ ਇਹ ਆ ਵੀ ਟਰਾਲੀਆਂ ਦੀ ਤਲਾਸ਼ ਛੇਤੀ ਹੋ ਜੇ ਤਾਂ ਗੱਲ ਇਹ ਹੈ ਪ੍ਰਸ਼ਾਸਨ ਕਹਿੰਦਾ ਹੈ ਬਾਈ ਜੀ ਤੁਸੀਂ ਮਤਲਬ ਰਾਜਪੁਰੇ ਵਾਲੇ ਸਾਈਡ ਨੂੰ ਘੁੰਮ ਕੇ ਆਓ ਤਾ ਉਥੇ ਵੀ ਕੀ ਹੈ ਵੀ ਸਾਨੂੰ ਪ੍ਰਸ਼ਾਸਨ ਸ਼ੰਭੂ ਜਾਣ ਦੇਊਗਾ ਭਾਈ ਇਹ ਤਾਂ ਗੱਲੇ ਆ ਵੀ ਸਰਕਾਰਾਂ ਦੀ ਬਹੁਤ ਵੱਡੀ ਨਿਲੈਕੀ ਆ ਠੀਕ ਆ ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਇਆ ਗਿਆ ਤੇ ਪ੍ਰਸ਼ਾਸਨ ਦੀ ਵੀ ਮਜਬੂਰੀ ਬਣਾਈ ਗਈ ਆ ਤਾਂ ਉਹ ਮਜਬੂਰੀਆਂ ਵੀ ਕਿਤਨਾ ਕਿਤੇ ਦੇਖ ਕੇ ਪਰ ਗੱਲ ਇਹ ਆ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਇਹ ਜਿੰਨਾ ਤੰਗ ਪਰੇਸ਼ਾਨ ਅਸੀਂ ਗੇੜ ਪਾ ਕੇ ਆ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਮੰਤਰੀ ਨੇ ਐਮ ਐਲ اے ਨੇ ਭਾਈ ਇਹ ਗੰਨ ਫਿਰ ਹੁਣ ਨੋਟ ਕਰ ਲਿਓ ਫਿਰ ਤੁਹਾਨੂੰ ਵੀ ਪਟਿਆਲੇ ਦੇ ਵਿੱਚ ਵੜਨ ਦੋ ਗੇੜ ਪਾ ਕੇ ਆਉਣਾ ਪੈਣਾ ਹੈ। ਇਹੀ ਪ੍ਰੋਜੈਕਸ਼ਨ ਵਾਲੇ ਸਾਡੇ ਵੀਰ ਹੋਣਗੇ, ਇਹੀ ਸਾਡੇ ਨਾਲ ਖੜੇ ਹੋਣਗੇ। ਇਹੀ ਲੀਡਰਾਂ ਦੇ ਨਾਲ ਜੁੱਤੀਆਂ ਲਾਉਣਗੇ। ਦਲਾਵਰ ਸਿੰਘ ਵੀ ਜੀ ਇਹਨਾਂ ਦੇ ਵਿੱਚੋਂ ਹੀ ਪੈਦਾ ਹੋਣਗੇ ਜੋ ਸਾਡੀ ਹੈਲਪਫੁਲੀ ਖੜਨਗੇ। ਇਹ ਕਿਤੇ ਨਾ ਕਿਤੇ ਮਜਬੂਰ ਨੇ ਚੁੱਲਿਆਂ ਦੀਆਂ ਰੋਟੀਆਂ, ਇਹਨਾਂ ਦੀਆਂ ਸਿਕਾਈਆਂ ਵੀ ਆ ਨਾ ਸਰਕਾਰ ਨੇ। ਪਰ ਤਾਨਾਸ਼ਾਹੀ ਜੋ ਕਰ ਰਹੀ ਆ ਆਪ ਸਰਕਾਰ ਭਗਵੰਤ ਮਾਨ ਦੀ ਉਹਨੂੰ ਖਮਾਇਆ ਜਾ ਭੁਗਤਣਾ ਪੈਣਾ ਉਹ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਪੈਣਾ ਬੀਜੇਪੀ ਵਾਲੇ ਮੰਤਰੀ ਸੀ ਉਹ ਭਾਈ ਕਿਤੇ ਨਾ ਕਿਤੇ ਬਚਾਓ ਕਰਕੇ ਫੜ ਕੇ ਮਾੜਾ ਮੋਟਾ ਪਿੰਡਾਂ ਚ ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਹੀ ਸੰਗਠਨ ਇਕੱਠਾ ਹੋ ਗਏ ਤੇ ਇਹ ਸਰਕਾਰ ਨੂੰ ਮੂੰਹ ਤੋੜ ਮਾ ਜਵਾਬ ਦੇਣਗੇ